ਅਰੇ ਕਿਸ ਅਲੀ ਗੱਲ ਹੋ ਗਈ ਮੇਰੇ ਮੇਰੇ ਨਾਲ ਕੁਲਬੀਰ ਸਿੰਘ ਜਿਹੜਾ ਸਰਪੈਂਚ ਆ ਨਾ ਇੱਦਾਂ ਤੋਂ ਮੈਂ ਇਹ ਚੋਰ ਸਿਧਵੰਦਾ ਆ ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਵੈਸੇ ਦਾ ਉਹਦੇ ਵਾਸਤੇ ਮੈਂ ਉਹਦੇ ਚ ਮਦਦ ਲੈਣ ਗਈ ਸੀ ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ ਇਹ ਕਦੋਂ ਦੀ ਗੱਲ ਹੈ ਇਹ ਕੱਲ ਦੀ ਗੱਲ ਹੈ ਕੀ ਮਦਦ ਭਟਵਾ ਕੀ ਸਹੀ ਤਰੀਕੀ ਲਗਨ ਕਿਹਦਾ ਦਾ ਲੈਣ ਦੇਣ ਸੀ ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ ਉਹਦੇ ਨਾਲ ਲੈਣ ਦੇਣ ਸੀ ਉੱਥੇ ਉਹ ਤੁੰਗਾ ਦਾ ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ ਕੋਈ ਵੀ ਲੈਣ ਦੇ ਜਿਹੜਾ ਵਾ ਤੁਹਾਡਾ ਸਹੀ ਕਰਦਾਗਾ ਅੱਜ ਮੇਰਾ ਟਾਈਮ ਸੀ ਤੇ ਮੈਨੂੰ ਕਹਿਣ ਵਾਸਤੇ ਇਸ ਕਰਕੇ ਨਹੀਂ ਮੇਰਾ ਨਜ਼ਾਇਜ਼ ਫਾਇਦਾ ਠਾਇਆ ਪਿਸਤੌਲ ਦੀ ਨੋਕ ਤੇ ਮੈਂ ਗਲਤ ਕੰਮ ਕੀਤਾ ਕੌਣ ਸੀ ਕੁਲਬੀਰ ਸਿੰਘ ਸਰ ਸਰਪੰਚ ਆਏ ਹਾਂਜੀ ਲੀਡਰ ਆ ਵੀ ਹੈ ਨਹੀਂ ਨਹੀਂ ਸਰਪੰਚ ਆ ਪਿੰਡ ਦਾ ਠੀਕ ਹੈ ਹਾਂਜੀ ਕੀ ਚਾਹੁੰਦੇ ਤੁਸੀਂ ਹੁਣ ਮੈਂ ਇਨਸਾਫ ਚਾਹੁੰਨੀ ਆ ਮੈਨੂੰ ਇਨਸਾਫ ਦਿੱਤਾ ਜਾਏ ਸਗਤ ਤੋਂ ਸਗਤ ਸਹਾਇਤੀ ਹੈ ਮਾੜਾ ਜੋ ਹੋ ਗਿਆ ਹਾਂਜੀ ਹੋ ਗਿਆ ਦਾ ਠੀਕ ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇ ਨਹੀਂ ਸੀ ਐਜੈਂਟ ਨਾਲ ਤੋਂ ਗਾਂ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨਾਂ ਵਾਕਫ ਸੀ ਇਹਨੂੰ ਕੋਲ ਲੜਕੀ ਨੂੰ ਬੁਲਾਇਆ ਆਪਣੇ ਘਰ ਦੁਕਾਨ ਦੇ ਪਿੱਛੇ ਘਰ ਤੇ ਇਹਦੇ ਨਾਲ ਕੋਈ ਗਲਤ ਹਰਕਤ ਕੀਤੀ ਪਿਸਤੌਲ ਦੀ ਨੌਂਦੀ ਕੀਤੀ ਕਹਿੰਦੇ ਚਾਹੁੰਦੇ ਆ ਪਿਸਤੌਲ ਦੀ ਨੌਂਦੀ ਲੜਕੀ ਦੇ ਬਿਆਨ ਨਹੀਂ ਪਿਸਤੌਲ ਦੀ ਨਾਲ ਕੋਈ ਕਾਰਵਾਈ ਕੀ ਮਾਲਾਦਰਜ ਹੋ ਗਿਆ ਮਾਲਾ ਅਫਾਯਰ ਦਰਜ ਹੋ ਗਈ ਮੈਡੀਕਲ ਹੋ ਗਿਆ ਹੁਣ 114 ਦੇ ਬਿਆਨ ਕਰਾਂ ਤੇ ਸਰਪੰਚ ਲਿਸਟ ਹੋ ਗਿਆ ਹਾਂ ਹੋਵੇ ਤਾਂ ਕੀ ਪਿੰਡ ਦਾ ਸਰਪੰਚਾ ਕਹਿੰਦੇ ਬੰਦਾ ਹਾਂਜੀ ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਇਹ ਜਨਾਂ ਗਲਤ ਹਰਕਤ ਕੀਤੀ ਐਫ ਆਈ ਆਰ ਦਰਜ ਹੋ ਗਈ ਕੀ ਕੀ ਕਹਿੰਦਾ ਸੀ ਕੀ ਗੱਲ ਕੀ ਕਰਾਈ ਨਕੀ ਮਸਲਾ ਕੀ ਮਸਲਾ ਪੈਸਾ ਦਾ ਲੈਣ ਦੇ ਨਹੀਂ ਤੇ ਉਹ ਕੰਦੇ ਕੋਈ ਨਹੀਂ ਤੁਸੀਂ ਆਇਓ ਅੱਗੇ ਵੀ ਜਾਂਦੇ ਜਾਂਦੇ ਸੀ ਇਹ ਵੀ ਆਓ ਮੇਰੇ ਕੋਲ ਤੋ ਤੁਹਾਡੇ ਪੈਸੇ ਦਵਾ ਦੇਣਾ ਜਦੋਂ ਦਫ਼ਤਰ ਗਈ ਫਿਰ ਉਹ ਤੇ ਨਾ ਕੀਤਾ ਜਦੋਂ ਦਫ਼ਤਰ ਗਈ ਉਹਦੇ ਪੰਜੇ ਐ ਕੋਈ ਦੁਕਾਨ ਹੈ ਉਹ ਪਿੱਛੇ ਘਰ ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ ਸਰ ਲੜਕੀ ਦੇ ਬਿਆਨਾਂ ਤੇ ਯਾਰ ਹੋਣਾ ਵੀ ਕਰਾਈ ਕੀ ਪੰਜੇ ਐਫ ਆਈ ਆਰ ਦਰਜ ਹੋ ਗਈ ਆ ਤੇ ਸਰਪੈਂਚਰ ਅਰਸਟ ਕਰ ਲਿਆ ਅਗਲੀ ਜੋ ਬੰਦੀ ਕਾਰਵਾਈ ਕੀਤੀ ਜਾਏਗੀ ਤੁਹਾਡਾ ਮੈਡੀਕਲ ਕਰਾਇਆ ਗਿਆ ਹਾਂ ਮੈਡੀਕਲ ਕਰਵਾਤਾ ਠੀਕ ਭਾਈ ਮਿਹਰਬਾਨੀ